ਤੇ ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉਸ ਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਜੀ, ਡੀਆਈਜੀ ਫਿਰੋਜ਼ਪੁਰ ਰੇਂਜ ਸ੍ਰੀ ਹਰਮਨਵੀਰ ਸਿੰਘ ਗਿੱਲ, ਐਸਐਸਪੀ ਫਾਜ਼ਿਲਕਾ ਸ੍ਰੀ ਗੁਰਮੀਤ ਸਿੰਘ ਜੀ ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਸਾਡੇ ਐਸਐਚਓ ਸਦਰ ਫਾਜ਼ਿਲਕਾ, ਸਦਰ ਜਲਾਲਾਬਾਦ ਨੇ, ਇਹਨਾਂ ਨੇ ਜਿਹੜੀ ਦੌਰਾਨੇ ਗਸ਼ਤ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੋਂ ਆਪਣੇ ਇੱਕ ਮੋਟਰਸਾਈਕਲ ਨੂੰ ਕਾਬੂ ਕੀਤਾ ਜੋ ਜਲਾਲਾਬਾਦ ਤਰਫੋਂ ਆ ਰਿਹਾ ਸੀ।
ਜੀ।
ਦੋ ਜਣੇ ਸੀ ਮੋਟਰਸਾਈਕਲ ਤੇ, ਜੋ ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਪਿੱਛੇ ਨੂੰ ਮੁੜਨ ਦਾ, ਭਜਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਰੋਕ ਕੇ ਚੈੱਕ ਕੀਤਾ, ਉਹਨਾਂ ਕੋਲੋਂ 1 ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ।
ਸਰ, ਪਹਿਲਾਂ ਜਾਣਕਾਰੀ ਮਿਲੀ ਸੀ?
ਹਾਂਜੀ।
ਪਹਿਲਾਂ ਜਾਣਕਾਰੀ ਮਿਲੀ ਸੀ?
ਇਨਫੋਰਮੇਸ਼ਨ ਸੀ ਕਿ
ਨਹੀਂ, ਦੌਰਾਨੇ ਗਸ਼ਤ ਸੀ।
ਦੌਰਾਨੇ ਗਸ਼ਤ।
ਹਾਂਜੀ।
ਇਹ ਸਰ ਕਿੱਥੋਂ ਦੇ ਆ ਲੋਕ ਜਿਹੜੇ ਕਾਬੂ ਕੀਤੇ ਗਏ?
ਇਹ ਸੋਹਣਾ ਪਿੰਡ, ਸੋਹਣਾ ਸਾਦੜ, ਸਦਰ ਕੀ ਪੈਂਦੇ ਪਿੰਡ ਸੋਹਣਾ ਸਾਦੜ ਦੇ ਨੇ, ਇੱਕੋ ਪਿੰਡ ਦੇ ਰਹਿਣ ਵਾਲੇ ਬਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ।
ਜੀ।
ਹਾਂਜੀ।
ਕੋਈ ਪੁਰਾਣਾ ਕਿਸ ਤਰ੍ਹਾਂ ਦਾ ਮਾਮਲਾ ਜਿਹੜਾ ਹੁਣ ਫਿਰ ਦਰਜ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਜੀ।
ਅੱਗੇ ਜੋ ਵੀ ਹੋਊਗਾ ਤਫਤੀਸ਼ ਦੇ ਦੌਰਾਨ ਉਹਨੂੰ ਸਾਹਮਣੇ ਲਿਆਂਦਾ ਜਾਵੇ।
ਜੀ। ਇਹ ਸਰ ਕਿੰਨੇ ਲੋਕ ਸੀਗੇ?
ਇਹ ਦੋ ਜਾਣੇ ਸੀ, ਬਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ।
ਕੋਈ ਪਤਾ ਲੱਗਾ ਹੋਰ ਵੀ ਸੀ ਨਾਲ ਕੋਈ?
ਨਹੀਂ, ਹੋਰ ਨਹੀਂ ਸੀ, ਦੋਨੇ ਸੀ।
ਸਰ ਇਹ ਹੈਰੋਇਨ ਦਾ ਸੋਰਸ ਕੀ ਹੈ, ਮੰਨਿਆ ਜਾ ਸਕਦਾ ਹੈ, ਕਿੱਥੋਂ ਆਈ ਹੈ?
Cross border.
Pakistan?
ਹਾਂ।
ਕ੍ਰਾਸ ਬਾਰਡਰ ਹੈ ਸਰ।
ਹਾਂ।
ਕਿਹੜਾ ਵਹੀਕਲ ਇਹਨਾਂ ਵੱਲੋਂ ਵਰਤਿਆ ਗਿਆ ਜੀ?
ਇਹ ਮੋਟਰਸਾਈਕਲ।
ਮੋਟਰਸਾਈਕਲ। ਤੇ ਇਹ ਕਾਬੂ ਕੀਤੇ ਹੋਏ ਆ, ਪੁਲਿਸ ਦੀ ਹਿਰਾਸਤ ਹੈ ਜਦੋਂ ਦੋਵੇਂ ਆਰੋਪੀ?
ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰ?
ਲੋਕਾਂ ਨੂੰ ਇਹੀ ਹੈ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ। ਜੇ ਕੋਈ ਇਸ ਤਰ੍ਹਾਂ ਦੇ ਕੋਈ ਪਿੰਡਾਂ ਦੇ ਵਿੱਚ ਕੋਈ ਨਸ਼ੇ ਪ੍ਰਤੀ ਕੋਈ ਕੰਮ ਕਰਦੇ ਨੇ, ਸਾਨੂੰ ਉਹਨਾਂ ਵੱਧ ਤੋਂ ਵੱਧ ਜਾਣਕਾਰੀ ਦਿਓ ਤਾਂ ਕਿ ਇਹਨੂੰ ਆਪਾਂ ਜੜੋਂ ਪੁੱਟ ਸਕੀਏ, ਨਸ਼ੇ ਨੂੰ ਖਤਮ ਕਰ ਸਕੀਏ।